ਦੇਖੋ ਜੀ, ਜਿਹੜਾ ਸੂਬਾ ਸਿੰਘ ਹੈਗਾ ਇਹ ਇੱਕ ਇਹ ਬਹੁਤ ਜਲਾਦ ਕਿਸਮ ਦਾ ਇਨਸਾਨ ਸੀਗਾ।
ਜੀ।
ਲਾਲਚੀ ਹੱਦੋਂ ਵੱਧ ਸੀਗਾ।
ਜੀ।
ਔਰ ਨਸ਼ੇੜੀ ਹੱਦੋਂ ਵੱਧ ਸੀਗਾ।
ਜੀ।
ਇਹਦੇ ਸ਼ਰਾਬ ਪੀ ਕੇ ਜਿਹੜਾ ਟੌਰਚਰ ਕਰਦੇ ਸੀ ਅਮੂਮਨ ਹੀ।
ਜੀ।
ਤੇ ਮੈਂ ਸਭ ਤੋਂ ਪਹਿਲਾਂ ਦੱਸਦਾ ਕਿ ਇਹਦਾ ਜ਼ਿਆਦਾਤਰ ਇਹਦਾ ਜਿਹੜਾ ਝਬਾਲ ਤੇ ਇੱਧਰ ਭਿੱਖੀਵਿੰਡ ਸਾਈਡ, ਖੇਮਕਰਨ ਸਾਈਡ ਨੂੰ ਜ਼ਿਆਦਾ ਇਹਦਾ ਵਾਰ ਆ।
ਜੀ।
ਸਾਡਾ ਏਰੀਆ ਪੈਂਦਾ ਸੀ ਉਹ ਉਸ ਟਾਈਮ ਤੇ ਸਰਹਾਲੀ ਥਾਣਾ ਪੈਂਦਾ ਸੀਗਾ।
ਜੀ।
ਕਿਉਂਕਿ ਅਸੀਂ ਨੌਸ਼ਹਿਰਾ ਪੰਨੂਆਂ ਆਪਣੇ ਨਾਨਕੇ ਪਰਿਵਾਰ ਵਿੱਚ ਰਹਿੰਦੇ ਸੀਗੇ।
ਜੀ।
ਤੇ ਸੰਨ ਉੱਨੀ ਸੌ ਬਾਨਵੇਂ ਦੇ ਵਿੱਚ ਮੇਰੇ ਤੋਂ ਮੇਰੇ ਵੱਡੇ ਭਰਾ ਨੂੰ ਅਹ, ਪਹਿਲੇ ਹਫਤੇ ਅਗਸਤ ਦੇ ਇਹਨਾਂ ਨੇ ਘਰੋਂ ਚੱਕ ਲਿਆ ਸੀ, ਏਐਸਆਈ ਇੰਦਰਜੀਤ ਤੇ ਏਐਸਆਈ ਅਜੀਤ ਸਿੰਘ ਨੇ।
ਜੀ। ਅੱਛਾ ਜੀ।
ਜੋ ਪੁਲਿਸ ਚੌਂਕੀ ਇੰਚਾਰਜ ਨੌਸ਼ਹਿਰਾ ਪੰਨੂਆਂ ਸੀਗੇ।
ਜੀ।
ਉਹਨਾਂ ਨੇ ਚੁੱਕ ਕੇ ਤੇ ਅੰਨ੍ਹਾ ਤਸ਼ੱਦਦ ਕੀਤਾ।
ਜੀ।
ਤੇ ਉਹਨਾਂ ਤੋਂ ਬਾਅਦ ਦੇ ਫਿਰ ਇਹ ਸੀਆਈਏ ਸਟਾਫ ਦੇ ਵਿੱਚ ਉਸ ਟਾਈਮ ਤੇ ਇੰਸਪੈਕਟਰ ਦਇਆ ਸਿੰਘ ਸਰਹਾਲੀ ਥਾਣੇ ਹੁੰਦਾ ਸੀ।
ਜੀ।
ਤੇ ਬਾਅਦ ਦੇ ਵਿੱਚ ਸੀਆਈਏ ਸਟਾਫ ਵਾਲੇ ਭਾਈ ਨਰਵੈਲ ਸਿੰਘ ਨੂੰ ਲੈ ਗਏ।
ਜੀ।
ਤੇ ਇੱਕ ਮਹੀਨਾ ਲਗਾਤਾਰ ਟੌਰਚਰ ਕਰਦੇ ਰਹੇ।
ਜੀ।